ਕਈ ਕਹਿਣਗੇ ਬਾਬਾ ਵਡਭਾਗ ਸਿੰਘ ਇਹ ਮਹਾਰਾਜ ਨੇ ਬਚਨ ਕੀਤਾ ਸੀ ਵੀ ਉਹ ਤਾਂ ਭੂਤਾਂ ਦਾ ਗੁਰੂ ਹੋਏਗਾ। ਬੜਾ ਸੁਣਿਆ ਹੋਵੇਗਾ ਤੁਸੀਂ, ਮੈਨੂੰ ਵੀ ਕਈ ਮਿਲੇ, ਇਹ ਤਾਂ ਭੂਤਾਂ ਦਾ ਗੁਰੂ ਹੋਏਗਾ ਮਹਾਰਾਜ ਨੇ। ਉਹ ਕਮਲਿਓ, ਜਦੋਂ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਸੀ ਉਦੋਂ ਤਾਂ ਬਾਬਾ ਜੀ ਦਾ ਜਨਮ ਹੀ ਨਹੀਂ ਸੀ ਹੋਇਆ, ਉਦੋਂ ਤਾਂ ਆਇਆ ਹੀ ਨਹੀਂ ਸੀ। ਐਵੇਂ ਮਨ ਘੜਤ ਕਹਾਣੀਆਂ। ਸਾਧ ਸੰਗਤ ਜੀ ਚੇਤੇ ਰੱਖਿਓ, ਜੇ ਹੁਣ ਆ ਬਾਬਾ ਵਡਭਾਗ ਸਿੰਘ ਜੀ ਦੇ ਪਿਆਰ ਵਿੱਚ ਮਹਾਪੁਰਸ਼ਾਂ ਦੇ ਆ ਸਮਾਗਮ ਹੋ ਰਿਹਾ ਹੈ, ਇੱਥੇ ਜੋੜਿਆ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜਾ ਰਿਹਾ ਹੈ ਨਾ, ਇੱਥੇ ਗੱਲ ਤਾਂ ਗੁਰੂ ਦੀ ਹੋ ਰਹੀ ਹੈ, ਇੱਥੇ ਸਾਰੀ ਸੰਗਤ ਨੂੰ ਉਪਦੇਸ਼ ਤਾਂ ਗੁਰੂ ਦੀ ਬਾਣੀ ਚੋਂ ਹੋ ਰਿਹਾ ਹੈ, ਗੁਰੂ ਕੇ ਲਾਲਾਂ ਦੇ ਇਤਿਹਾਸ ਸੁਣਾਏ ਜਾ ਰਹੇ ਨੇ, ਗੁਰੂ ਕੇ ਇਤਿਹਾਸ ਸੁਣਾਏ ਜਾ ਰਹੇ ਨੇ। ਪਰ ਸਾਧ ਸੰਗਤ ਜੀ, ਇਹ ਕੁਛ ਕੁ ਬੰਦੇ ਐਸੇ ਹੁੰਦੇ ਨੇ, ਨਾ ਇਕੱਠਿਆਂ ਬਹਿਣਾ ਤੇ ਨਾ ਇਕੱਠਿਆਂ ਬਹਿਣ ਦੇਣਾ। ਕੁਛ ਕੁ ਬੰਦੇ ਹੁੰਦੇ ਨੇ, ਜਿੰਨੀ ਨਿੰਦਿਆ ਇਹ ਕਰਦੇ ਨੇ ਓਨੀਆਂ ਹੀ ਸੰਗਤਾਂ ਦੁੱਗਣੀਆਂ ਜਾਂਦੀਆਂ। ਉਹ ਕਦੇ ਹੋਲੇ ਮਹੱਲੇ ਤੇ ਤੁਸੀਂ ਜਾ ਕੇ ਵੇਖਿਓ ਬਾਬਾ ਵਡਭਾਗ ਸਿੰਘ ਦੇ। ਸਾਧ ਸੰਗਤ ਜੀ, ਆ ਜਿਹੜੇ ਨਿੰਦਕ ਨੇ ਨਾ, ਸਵੇਰੇ ਉੱਠ ਕੇ ਕਦੇ ਬੱਚਿਆਂ ਨੇ ਇਹਨਾਂ ਦੇ ਪੈਰੀ ਹੱਥ ਨਹੀਂ ਲਾਇਆ ਹੋਣਾ, ਤੇ ਕਰੋੜਾਂ ਸਿਰ ਵਡਭਾਗ ਸਿੰਘ ਬਾਬਾ ਜੀ ਦੇ ਦਰ ਤੇ ਰੋਜ਼ ਚੁੱਕਦੇ ਨੇ। ਤਿਲ ਸਿੱਟਣ ਨੂੰ ਥਾਂ ਨਹੀਂ ਹੁੰਦੀ ਉੱਥੇ, ਇੰਨਾ ਇਕੱਠ ਹੁੰਦਾ। ਕੌਣ ਕਿਸੇ ਨੂੰ ਚੁਕਾਉਂਦਾ ਹੈ? ਚੁਕਾਉਂਦਾ ਹੈ ਕੋਈ? ਸਾਧੂ ਨਹੀਂ ਬੋਲਦਾ, ਸਾਧੂ ਦੀ ਬੰਦਗੀ ਬੋਲੇ। ਸਾਧੂ ਨਹੀਂ ਬੋਲਦਾ, ਸਾਧੂ ਦੀ ਬੰਦਗੀ ਬੋਲੇ।
ਸਾਧੂ ਨੀ ਬੋਲਦਾ, ਸਾਧੂ ਦੀ ਬੰਦਗੀ ਬੋਲੇ। ਸਾਧੂ ਨੀ ਬੋਲਦਾ।